ਹਾਂਜੀ, ਅੱਜ ਪਿੰਡ ਸਤਨੌਰ ਦੇ ਵਿੱਚ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ। ਇਹ ਮੈਡੀਕਲ ਕੈਂਪ ਵਿਸ਼ਵ ਮਾਨਵ ਰੂਹਾਨੀ ਕੇਂਦਰ ਸੰਤ ਬਲਜੀਤ ਸਿੰਘ ਜੀ ਵੱਲੋਂ ਲਗਾਇਆ ਗਿਆ ਜੀ। ਇਹ ਸੇਵਾ ਬਹੁਤ ਹੀ ਵੱਡੀ ਸੇਵਾ ਮੰਨੀ ਜਾਂਦੀ ਹੈ। ਇਸ ਤਰ੍ਹਾਂ ਦੇ ਕੈਂਪ ਲਗਾ ਕੇ ਮਨੁੱਖਤਾ ਦੀ ਜਾਨ ਬਚਾਈ ਜਾ ਸਕਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਇਸ ਕੈਂਪ ਵਿੱਚ ਤਰ੍ਹਾਂ ਤਰ੍ਹਾਂ ਦੇ ਡਾਕਟਰ ਆਏ ਹੋਏ ਸੀ। ਇਸ ਵਿੱਚ ਕਾਫੀ ਤਰ੍ਹਾਂ ਦਾ ਲੋਕਾਂ ਦਾ ਇਲਾਜ ਕੀਤਾ ਗਿਆ ਜੀ। ਇਹ ਫ੍ਰੀ ਮੈਡੀਕਲ ਕੈਂਪ ਦੇ ਵਿੱਚ ਲੋਕਾਂ ਦੇ ਇਲਾਜ ਲਈ ਉਹਨਾਂ ਦੀ ਪਹਿਲਾਂ ਰਜਿਸਟ੍ਰੇਸ਼ਨ ਕਰਵਾਈ ਜਾਂਦੀ ਹੈ। ਡਾਕਟਰ ਦੀ ਵੀ ਸਹੂਲਤ ਇਸ ਕੈਂਪ ਵਿੱਚ ਲੋਕਾਂ ਨੂੰ ਦਿੱਤੀ ਗਈ ਹੈ ਤਾਂ ਕਿ ਜੋ ਆਪਣੀ ਦਵਾਈ ਸਹੀ ਢੰਗ ਨਾਲ ਲੈ ਸਕਣ। ਬਲੱਡ ਪ੍ਰੈਸ਼ਰ ਦੀ ਜਾਂਚ ਵੀ ਇਸ ਕੈਂਪ ਵਿੱਚ ਕੀਤੀ ਗਈ ਹੈ ਜੀ। ਸ਼ੂਗਰ ਦੀ ਜਾਂਚ ਵੀ ਇਸ ਕੈਂਪ ਵਿੱਚ ਕੀਤੀ ਗਈ ਹੈ ਜੀ ਤੇ ਇੱਥੇ ਦਵਾਈਆਂ ਵੀ ਫ੍ਰੀ ਉਪਲਬਧ ਸੀ। ਇਹ ਫਾਰਮੇਸੀ ਦਾ ਵੀ ਇੱਥੇ ਇੱਕ ਕਾਊਂਟਰ ਲੱਗਾ ਹੋਇਆ ਸੀ। ਇੱਥੇ ਆਉਣ ਵਾਲੇ ਲੋਕਾਂ ਨੂੰ ਦਵਾਈਆਂ ਫ੍ਰੀ ਵੰਡੀਆਂ ਗਈਆਂ ਜੀ ਤੇ ਉਹਨਾਂ ਦਾ ਸੁਚਾਰੂ ਢੰਗ ਨਾਲ ਸਹੀ ਇਲਾਜ ਕੀਤਾ ਗਿਆ ਜੀ।
ਅੱਜ ਇਹ ਕੈਂਪ ਪਿੰਡ ਸਤਨੌਰ ਦੇ ਵਿੱਚ ਲਗਾਇਆ ਗਿਆ ਲੋੜਵੰਦ ਮਰੀਜ਼ਾਂ ਨੂੰ, ਜਿੱਥੇ ਕਿ ਅੱਜ ਦਵਾਈ ਦਿੱਤੀ ਗਈ ਹੈ। ਹਮੇਸ਼ਾ ਹੀ ਸੰਤ ਬਲਜੀਤ ਸਿੰਘ ਮਹਾਰਾਜ ਜੀ ਨੇ ਮਾਨਵਤਾ ਦੀ ਸੇਵਾ ਕੀਤੀ ਹੈ। ਅੱਜ ਪਿੰਡ-ਪਿੰਡ ਦੇ ਵਿੱਚ ਜਾ ਕੇ ਲੋਕ ਭਲਾਈ ਦੇ ਇਹਨਾਂ ਵੱਲੋਂ ਬਹੁਤ ਸਾਰੇ ਕੰਮ ਕੀਤੇ ਜਾ ਰਹੇ ਨੇ। ਮਰੀਜ਼ਾਂ ਨੂੰ ਦਵਾਈਆਂ ਫ੍ਰੀ ਦਿੱਤੀਆਂ ਜਾਂਦੀਆਂ ਨੇ, ਕੈਂਪ ਲਗਾਏ ਜਾਂਦੇ ਨੇ ਅਲੱਗ-ਅਲੱਗ ਗੜ੍ਹਸ਼ੰਕਰ ਤਹਿਸੀਲ ਦੇ ਵਿੱਚ, ਜਿੱਥੇ ਇਹਨਾਂ ਦਾ ਸੈਂਟਰ ਪੱਦੀ ਸੂਰਾ ਸਿੰਘ ਹੈ, ਵਿਸ਼ਵ ਮਾਨਵ ਰੂਹਾਨੀ ਸਤਸੰਗ ਕੇਂਦਰ ਹੈ। ਉਹਨਾਂ ਵੱਲੋਂ ਇਹ ਕੈਂਪ ਪਿੰਡ-ਪਿੰਡ ਵਿੱਚ ਲਗਾਏ ਜਾ ਰਹੇ ਨੇ, ਜਿੱਥੇ ਲੋੜਵੰਦ ਮਰੀਜ਼ਾਂ ਦੀ ਮਦਦ ਕਰ ਕੀਤੀ ਜਾ ਰਹੀ ਹੈ। ਸੋ ਵੱਧ ਤੋਂ ਵੱਧ ਇਸ ਇਹਨਾਂ ਕੈਂਪਾਂ ਦਾ ਸੰਗਤ ਨੂੰ ਲਾਭ ਲੈਣਾ ਚਾਹੀਦਾ ਹੈ। ਲੋੜਵੰਦ ਮਰੀਜ਼ ਹੈ ਜਿਹੜੇ ਕਿ ਇਹਨਾਂ ਕੈਂਪਾਂ ਦੇ ਵਿੱਚ ਉਹ ਅ, ਆ ਕੇ ਦਵਾਈ ਲੈ ਸਕਦੇ ਨੇ। ਤੇ ਅੱਗੇ ਸਾਡੀ ਗੁਜ਼ਾਰਿਸ਼ ਹੈ ਕਿ ਇਹਨਾਂ ਦੇ ਸੈਂਟਰ ਦੇ ਵਿੱਚ ਵੀ ਤੁਸੀਂ ਕੰਟੈਕਟ ਕਰ ਸਕਦੇ ਹੋ ਪੱਦੀ ਸੂਰਾ ਸਿੰਘ ਵਿਖੇ, ਜਿੱਥੇ ਕਿ ਵਿਸ਼ਵ ਮਾਨਵ ਰੂਹਾਨੀ ਸਤਸੰਗ ਕੇਂਦਰ ਹੈ ਸੰਤ ਬਾਬਾ ਬਲਜੀਤ ਸਿੰਘ ਜੀ ਮਹਾਰਾਜ ਜੀ ਦਾ, ਜਿੱਥੇ ਕਿ ਸੇਵਕ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਦੇ ਨੇ ਲੋੜਵੰਦ ਮਰੀਜ਼ਾਂ ਦੀ, ਜਿੱਥੇ ਜਾ ਕੇ ਪਿੰਡਾਂ ਦੇ ਵਿੱਚ ਕੈਂਪ ਲਗਾ ਕੇ ਮਦਦ ਕਰਦੇ ਨੇ। ਬੋਲ ਸ਼ੰਕਰ ਭਗਵਾਨ ਕੀ।